ਕੇਂਦਰ 'ਚ ਬੈਠੀ ਸਰਕਾਰ ਤੇ ਇਹਨਾਂ ਦੇ ਦੋ ਗਵਾਹ ਪੰਜਾਬ ਦੇ ਜਿਹੜੇ ਆਪਣੇ ਆਪ ਨੂੰ ਜੰਮਪਲ ਕਹਿੰਦੇ ਆ, ਰਵਨੀਤ ਬਿੱਟੂ ਤੇ ਸੁਨੀਲ ਜਾਖੜ, ਇਹ ਦੋਨੇ ਗਵਾਹ ਬਣੇ ਅੱਜ ਪੰਜਾਬ ਪਾਣੀਆਂ ਦੇ ਉੱਤੇ ਕੇਂਦਰ ਦੀ ਸਰਕਾਰ ਡਾਕਾ ਮਾਰਨ ਜਾ ਰਹੀ ਆ, ਇਹਨਾਂ ਦੀ ਗਵਾਹੀ 'ਚ ਮਾਰਨ ਜਾ ਰਹੀ ਆ। ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਅਸੀਂ ਕਿ ਪੰਜਾਬ ਦੇ ਸਾਢੇ ਤਿੰਨ ਕਰੋੜ ਜਿਹੜੇ ਪੰਜਾਬੀ ਨੇ, ਉਹਨਾਂ ਦਾ ਸਬਰ ਦਾ ਬੰਨ ਟੁੱਟ ਰਿਹਾ, ਕਿਉਂਕਿ ਸਾਡੇ ਕੋਲ ਆਪਣੇ ਕੋਲ ਪਾਣੀ ਹੈ ਨਹੀਂਗਾ। ਜਿਸ ਦਿਨ ਪੰਜਾਬੀਆਂ ਨੇ ਆਪਣੇ ਸਬਰ ਦਾ ਬੰਨ ਤੋੜ ਲਿਆ, ਉਸ ਦਿਨ ਕੇਂਦਰ ਦੀ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਜਾਊਗਾ ਔਰ ਕੇਂਦਰ ਦੀ ਸਰਕਾਰ ਪਛਤਾਪ ਕਰੂਗੀ ਵੀ ਅਸੀਂ ਗਲਤ ਡਿਸੀਜਨ ਲੈ ਰਹੇ ਹਾਂ। ਇਸ ਕਰਕੇ ਉਹਨਾਂ ਨੂੰ ਅੱਜ ਚੇਤਾਵਨੀ ਆ ਭਾਜਪਾ ਦੇ ਦਫ਼ਤਰ ਦੇ ਅੱਗੇ। ਅੱਜ ਰਵਨੀਤ ਸਿੰਘ ਬਿੱਟੂ ਦਾ ਪੁਤਲਾ ਫੂਕਿਆ ਸਾਰੇ ਸਾਡੇ ਮੰਤਰੀ ਸਾਹਿਬ, ਐਮਐਲਏ ਸਾਹਿਬਾਨ ਸਾਰੇ ਲੁਧਿਆਣੇ ਦੇ, ਇਹਨਾਂ ਨੂੰ ਅੱਜ ਚੇਤਾਵਨੀ ਦੇ ਕੇ ਚੱਲੇ ਆ ਕਿ ਪੰਜਾਬ ਦਾ ਪਾਣੀ ਇੱਕ ਬੂੰਦ ਨਹੀਂ ਦਿੱਤਾ ਜਾਊਗਾ।
ਦੇ ਲੀਡਰ ਸਾਹਿਬਾਨਾਂ ਤੋਂ ਸਵਾਲ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਦੀ ਜਨਤਾ ਤੁਹਾਡੇ ਮੂੰਹ ਵੱਲ ਦੇਖ ਰਹੀ ਹੈ, ਕੀ ਤੁਸੀਂ ਆਪਣੇ ਉਹਨਾਂ ਲੀਡਰਾਂ ਦੇ ਨਾਲ ਖੜੋਗੇ ਜਿਹੜੇ ਜਿਹੜੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਦੇ ਆ, ਜਾਂ ਪੰਜਾਬ ਦੇ ਕਿਸਾਨੀ ਨਾਲ ਖੜੋਗੇ, ਜਾਂ ਪੰਜਾਬ ਦੀ ਜਨਤਾ ਨਾਲ ਖੜੋਗੇ? ਅੱਜ ਤੁਹਾਡੇ ਵਾਸਤੇ ਇਮਤਿਹਾਨ ਦੀ ਘੜੀ ਹੈ। ਨਹੀਂ ਉਹ ਦਿਨ ਦੂਰ ਨਹੀਂ ਜਦੋਂ ਦੋ ਹਜ਼ਾਰ ਸਤਾਈ ਦੀ ਚੋਣ ਆਊ, ਜਿੱਥੇ ਅੱਗੇ ਵੀ ਤੁਹਾਨੂੰ ਪਿੰਡਾਂ ਦੇ ਲੋਕ ਦੜਾ ਦੜਾ ਕੇ ਗੱਡੀਆਂ ਛੱਡ ਕੇ ਭਜਾਉਂਦੇ ਸੀ, ਉਸ ਤੋਂ ਵੱਡਾ ਵੀ ਸਵਾਗਤ ਤੁਹਾਡੇ ਦੋ ਹਜ਼ਾਰ ਸਤਾਈ 'ਚ ਹੋਣਗੇ। ਇਹ ਮੈਂ ਤੁਹਾਨੂੰ ਭਵਿੱਖਬਾਣੀ ਕਰਦਾ ਤੇ ਤਾੜਨਾ ਕਰਦਾ। ਅਗਰ ਤੁਹਾਡੇ ਅਗਰ ਅੰਦਰ ਜਮਾਂ ਵੀ ਪੰਜਾਬੀ ਦੇ ਪ੍ਰਤੀ ਪਿਆਰ ਹੈ ਤਾਂ ਆਪਣੇ ਲੀਡਰਾਂ ਨੂੰ ਕਹਿ ਕੇ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ ਉਹਨੂੰ ਬੰਦ ਕਰਾਓ, ਤਾਂ ਕਿ ਲੋਕਾਂ ਨੂੰ ਇਹ ਪ੍ਰਮਾਣ ਮਿਲ ਸਕੇ ਕਿ ਤੁਸੀਂ ਵਾਕਈ ਪੰਜਾਬੀ ਹੋ।
ਪੰਜਾਬ ਨਾਲ ਹੋ ਰਿਹਾ। ਕੇਂਦਰ ਸਰਕਾਰ ਹਮੇਸ਼ਾ ਹੀ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਹੈ, ਕਰਕੇ ਕਿ ਭਾਜਪਾ ਸਰਕਾਰ ਹੈ ਉਹ ਦੀ ਦੁਸ਼ਮਣ ਬਣੀ ਹੋਈ ਅੱਜ। ਅੱਜ ਪੰਜਾਬੀਆਂ ਨੂੰ ਮਿਲ ਕੇ ਮਾਰਨਾ ਚਾਹੁੰਦੀ ਆ, ਕਿਉਂਕਿ ਇੱਥੇ ਉਹਨਾਂ ਦਾ ਪੈਰ ਨਹੀਂ ਲੱਗ ਰਿਹਾ। ਇਸ ਕਰਕੇ ਜਾਣ ਬੁੱਝ ਕੇ ਕੋਈ ਨਾ ਕੋਈ ਪੰਗਾ ਜ਼ਰੂਰ ਲੈ ਰਹੇ ਨੇ। ਅੱਜ ਸਾਡੇ ਮਤਲਬ ਕਿ ਜਿਹੜਾ ਬਣਦਾ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੇ ਆ, ਮਤਲਬ ਕਿ ਹਰਿਆਣਾ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇੱਕ ਬੂੰਦ ਵੀ ਮਤਲਬ ਕਿ ਹਰਿਆਣਾ ਨੂੰ ਨਹੀਂ ਦਿੱਤਾ ਜਾਊਗਾ, ਕਿਉਂਕਿ ਉਹਨਾਂ ਦਾ ਬਣਦਾ ਪਾਣੀ ਪਹਿਲਾਂ ਹੀ ਉਹ ਆਲਰੇਡੀ ਦਿੱਤਾ ਹੋਇਆ ਵਾ। ਫਾਲਤੂ ਪਾਣੀ ਬਿਲਕੁਲ ਸਾਡੇ ਕੋਲ ਹੈ ਨਹੀਂਗਾ। ਸਾਡੇ ਵਾਸਤੇ ਆਪਣੇ ਮਤਲਬ ਕਿ ਪਾਣੀ ਬਿਲਕੁਲ ਥੱਲੇ ਚਲਾ ਚੁੱਕੇ ਨੇ, ਸਾਡੀ ਆਪਣੀ ਧਰਤੀ ਸੁੱਕ ਚੁੱਕੀ ਆ। ਜਦ ਕਿ ਪੰਜਾਬੀਆਂ ਨੇ ਦੇਸ਼ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ, ਪੂਰੇ ਇੰਡੀਆ ਦੇ ਵਿੱਚ ਧਰਤੀ ਦਾ ਸੀਨਾ ਪਾੜ ਕੇ ਮਤਲਬ ਕਿ ਪੰਜਾਬੀਆਂ ਨੇ ਅਨਾਜ ਪੈਦਾ ਕੀਤਾ, ਤੇ ਜਦ ਕਿ ਬਾਹਰਲੇ ਦੇਸ਼ਾਂ 'ਚੋਂ ਅਨਾਜ ਲੈਂਦੇ ਸੀ, ਅੱਜ ਆਪਣੇ ਪੈਰਾਂ ਤੇ ਖੜਾ ਹੋਇਆ ਤੇ ਉਹ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਆ। ਪੰਜਾਬ ਦੀ ਜਿਹੜੀ ਦੁਸ਼ਮਣ ਬਣੀ ਹੋਈ ਆ, ਇਹਨੂੰ ਭਾਜਪਾ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਕੰਮ ਨਾ ਕਰੋ। ਪੰਜਾਬ ਕੋਲ ਜਿੰਨਾ ਪਾਣੀ ਆ ਤੇ ਜਿੰਨਾ ਅਸੀਂ ਦੇ ਸਕਦੇ ਆ ਪਹਿਲਾਂ ਦਿੱਤਾ ਹੋਇਆ ਵਾ। ਔਰ ਖਾਸ ਕਰਕੇ ਰਵਨੀਤ ਬਿੱਟੂ ਜੀ ਨੂੰ ਔਰ ਸੁਨੀਲ ਜਾਖੜ ਜੀ ਨੂੰ, ਤੁਸੀਂ ਤਾਂ ਪੰਜਾਬ ਦੇ ਹੋ, ਤੁਸੀਂ ਤਾਂ ਪੰਜਾਬ ਦੀ ਗੱਲ ਕਰੋ। ਤੁਸੀਂ ਪੰਜਾਬ ਦੀ ਕਦੇ ਗੱਲ ਕਰਦੇ ਨਹੀਂ, ਸਿਰਫ ਭਾਜਪਾ ਦੀ ਗੱਲ ਕਰਦੇ ਹੋ। ਪੰਜਾਬ 'ਚ ਰਹਿੰਦੇ ਹੋ ਤਾਂ ਪੰਜਾਬ ਦੀ ਗੱਲ ਕਰੋ, ਪੰਜਾਬੀਆਂ ਦੀ ਗੱਲ ਕਰੋ, ਪੰਜਾਬ ਦੇ ਪਾਣੀ ਦੀ ਗੱਲ ਕਰੋ। ਜੋ ਅੱਜ ਵਿਤਕਰਾ ਹੋ ਰਿਹਾ, ਜੋ ਧੱਕਾ ਹੋ ਰਿਹਾ, ਬਿਲਕੁਲ ਸਹਿਣ ਨਹੀਂ ਕੀਤਾ ਜਾਊਗਾ। ਆਮ ਆਦਮੀ ਪਾਰਟੀ ਮਗੇ ਡਟ ਕੇ ਇਹਦੇ ਨਾਲ ਖੜੀ ਆ, ਪੰਜਾਬ ਨਾਲ ਖੜੀ ਆ, ਪੰਜਾਬ ਦੇ ਕਿਸਾਨਾਂ ਨਾਲ ਖੜੀ ਆ, ਪੰਜਾਬੀਆਂ ਨਾਲ ਖੜੀ ਆ। ਅੱਜ ਜਿਹੜਾ ਪੁਤਲਾ ਇਸੇ ਕਰਕੇ ਫੂਕਿਆ ਗਿਆ ਵਾ ਤੇ ਇਹਨਾਂ ਨੂੰ ਦੱਸਣਾ ਚਾਹੁੰਦੇ ਵੀ ਤੁਸੀਂ ਪੰਜਾਬ 'ਚ ਰਹਿ ਕੇ ਔਰ ਪੰਜਾਬ ਦੇ ਮਕੇ ਵਿੱਚ ਜੰਮ ਪਲ ਕੇ, ਪੰਜਾਬ ਦਾ ਖਾ ਕੇ ਅੱਜ ਮਤਲਬ ਕਿ ਭਾਜਪਾ ਦੇ ਮਕੇ ਕਿ ਬੁੱਕਲ 'ਚ ਵੜੇ ਹੋਏ ਹੋ ਤੇ ਪੰਜਾਬ ਦੀ ਗੱਲ ਕਰੋ। ਪੰਜਾਬ ਦਾ ਜਿਹੜਾ ਪਾਣੀ ਇਹ ਮਤਲਬ ਕਿ ਧੱਕਾ ਲੈ ਕਰਨਾ ਚਾਹੁੰਦੇ ਆ ਤੇ ਉਹ ਬਿਲਕੁਲ ਹੋਣ ਨਹੀਂ ਦਿੱਤਾ ਜਾਊਗਾ। ਤੁਸੀਂ ਵੀ ਪੰਜਾਬ ਨਾਲ ਖੜੋ। ਇਸ ਕਰਕੇ ਇਹਨਾਂ ਦਾ ਪੁਤਲਾ ਫੂਕਿਆ ਗਿਆ। ਇਹ ਪੰਜਾਬ ਨਾਲ ਨਹੀਂ ਖੜਨਾ ਚਾਹੁੰਦੇ ਕਿਉਂਕਿ ਭਾਜਪਾ ਇਹਨਾਂ ਨੂੰ ਮੰਤਰੀ ਬਣਾ ਰਹੀ ਆ, ਭਾਜਪਾ ਇਹਨਾਂ ਨੂੰ ਮਿਲ ਕੇ ਪ੍ਰਧਾਨ ਬਣਾ ਰਹੀ ਹੈ। ਇਸ ਕਰਕੇ ਭਾਜਪਾ ਦੇ ਹੱਕ 'ਚ ਜਾ ਰਹੇ, ਪੰਜਾਬ ਦੇ ਹੱਕ 'ਚ ਨਹੀਂ ਜਾ ਰਹੇ। ਇਹਨਾਂ ਨੂੰ ਇਹ ਬੇਨਤੀ ਕਰਦੇ ਆ, ਅਪੀਲ ਕਰਦੇ ਆ, ਜੇ ਤੁਸੀਂ ਪੰਜਾਬ ਜੰਮੇ ਪਲੇ ਹੋ, ਪੰਜਾਬ ਦਾ ਖਾਧਾ, ਪੰਜਾਬ ਕਰਕੇ ਤੁਸੀਂ ਲੀਡਰ ਹੋ ਤੇ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਪਾਣੀ ਦੀ ਗੱਲ ਕਰੋ। ਬਿਲਕੁਲ, ਉਹ ਤਾਂ ਪਾਕਿਸਤਾਨ ਨੇ ਜੋ ਬਲਕਿ ਕੀਤਾ ਬਹੁਤ ਮਾੜਾ ਕਾਰਨਾਮਾ ਕੀਤਾ ਵਾ, ਬਹੁਤ ਕਾਇਰਾਨਾ ਮਤਲਬ ਕਿ ਹਰਕਤ ਕੀਤੀ ਆ ਤੇ ਉਹਦੇ ਉਹਦੇ ਵਾਸਤੇ ਵੀ ਬਲਕਿ ਭਾਜਪਾ ਸਰਕਾਰ ਨੂੰ ਕਰਨਾ ਚਾਹੁੰਦੇ, ਉੱਥੇ ਜਾ ਕੇ ਦੁਸ਼ਮਣੀ ਨਾ ਕੱਢੋ, ਪੰਜਾਬ ਨਾਲ ਦੁਸ਼ਮਣੀ ਨਾ ਕੱਢੋ, ਉਹਨਾਂ ਨਾਲ ਦੁਸ਼ਮਣੀ ਨਾ ਕੱਢੋ। ਜਦੋਂ ਤੁਸੀਂ ਕਹਿੰਦੇ ਵੀ ਛਪੰਜਾ ਇੰਚ ਦਾ ਸੀਨਾ, ਅੱਜ ਕਿੱਥੇ ਗਿਆ ਛਪੰਜਾ ਇੰਚ ਦਾ ਸੀਨਾ? ਅੱਜ ਸਾਡੇ ਘਰ ਵਾੜ ਕੇ ਮਿਲ ਕੇ ਪਾਕਿਸਤਾਨੀ ਮਿਲ ਕੇ ਸਾਡੇ ਮਿਲ ਕੇ ਭਾਰਤ ਦੇ ਸਪੂਤਾਂ ਨੂੰ ਮਾਰ ਰਹੇ ਨੇ ਤੇ ਉਹਦਾ ਬਦਲਾ ਲਓ, ਪੰਜਾਬ ਨਾਲ ਬਦਲਾ ਲਓ। ਪੰਜਾਬੀਆਂ ਤਾਂ ਹਮੇਸ਼ਾ ਬਲਕਿ ਅਗਵਾਈ ਕੀਤੀ ਹੈ ਦੇਸ਼ ਦੀ, ਦੇਸ਼ ਨੂੰ ਮਤਲਬ ਕਿ ਪਾਲਿਆ ਵਾ, ਦੇਸ਼ ਨੂੰ ਮਤਲਬ ਕਿ ਆਪਣੇ ਪੈਰਾਂ ਤੇ ਖੜਾ ਕੀਤਾ ਵਾ ਤੇ ਪੰਜਾਬ ਦਾ ਪਾਣੀ ਬਚਾਓ, ਪੰਜਾਬ ਦਾ ਪਾਣੀ ਦੇ ਗੱਲ ਕਰੋ।